ਨਾਮ ਰਣਦੀਪ ਸਿੰਘ, ਉਮਰ ਉਹਦੀ ਹੋਣੀ ਮਸਾਂ 20-21 ਸਾਲ ਤੇ ਮੱਤ ਉਹਦੀ ਪੂਰੀ ਨਿਆਣੀ। ਤੇ ਦੁਕਾਨ ਤੇ ਕੰਮ ਕਰਦਾ ਸੀ, ਆਪਣੀ ਡੀਜਿਆਂ ਦੀ, ਸਪੀਕਰਾਂ ਦੀ ਰਿਪੇਅਰ ਕਰਦਾ ਸੀ, ਆਪਣਾ ਸਮਾਨ ਲਿਆ ਲਿਆ ਕੇ ਫਿੱਟ ਕਰਦਾ ਸੀ। ਤੇ ਉਸ ਦਿਨ ਮੁੰਡੇ ਆਏ ਸ਼ਾਮੀ, ਕਹਿੰਦੇ ਵੀ ਅਸੀਂ ਛਬੀਲ ਲਾਉਣੀ, ਸਾਡੇ ਦੋ ਸਪੀਕਰ ਠੀਕ ਕਰ ਦੇ। ਇਹਨੇ ਘਰ ਨੂੰ ਜਾਣਾ ਸੀ ਤੇ ਕਹਿੰਦਾ ਵੀ ਸਵੇਰੇ ਕਰ ਦੂੰਗਾ। ਉਹ ਕਹਿੰਦੇ ਕਿ ਨਹੀਂ, ਹੁਣੇ ਕਰਕੇ ਦੇ। ਇਹ ਆਇਆ ਦੁਕਾਨ ਤੇ, ਸਪੀਕਰ ਇਹਨੇ ਉਹਨਾਂ ਦੇ ਕੀਤੇ ਤੇ ਉਹਨਾਂ ਨੂੰ ਚੈੱਕ ਕਰਾਉਣ ਡਿਆ ਵਾ। ਤੇ ਉਹ ਚੈੱਕ ਕਰਾ ਕੇ ਚਲ ਗਏ ਤੇ ਨਿਸ਼ਾਨ ਜਿਹੜਾ ਸਾਹਮਣੇ ਘਰ ਵਾ, ਆਪਣੇ ਘਰੋਂ ਨਿਕਲਿਆ ਤੇ ਲੜਦਾ ਆਇਆ, ਬਾਹਾਂ ਮਾਰਦਾ ਉੱਥੋਂ ਆਇਆ ਵਾ। ਇਹ ਦੁਕਾਨ ਦੇ ਵਿੱਚ ਇਹਨੂੰ 5-7 ਮਿੰਟ ਚੰਗਾ ਮਾੜਾ ਚੰਗਾ ਇਹਨੂੰ ਬੋਲਿਆ, ਇਹਨੂੰ ਮਾਵਾਂ ਭੈਣਾਂ ਦੀਆਂ ਗੰਦੀਆਂ ਗਾਲਾਂ ਕੱਢੀਆਂ ਇਹਨੂੰ, ਇਹਦੇ ਹੱਥੀਂ ਪਿਆ ਵਾ ਤੇ ਇਹ ਦੋਵੇਂ ਵਾਰੀ ਪਿਛਾਂਹ ਹੋ ਗਿਆ ਵਾ। ਪਿੱਛੋਂ ਮੁੰਡੇ ਕਿਤੇ ਮੋਟਰਸਾਈਕਲ ਤੇ ਸੜਕੋਂ ਪਾਰ ਵੇਖਣ ਡੇ ਤੇ ਉਹ ਕਹਿੰਦੇ ਵੀ ਇਹਨੂੰ ਢਾਹ ਇਹਨੂੰ ਤੇ ਇਹਦੀ ਦਾੜ੍ਹੀ ਪੁੱਟ। ਕਹਿੰਦਾ ਨਾ, ਮੇਰੇ ਪਿਓਾਂ ਵਰਗਾ, ਇਹਨੂੰ ਕੁਛ ਨਹੀਂ ਕਹਿਣਾ। ਉਹਨੂੰ ਤਾਂ ਵੀ ਨਹੀਂ ਸ਼ਰਮ ਆਈ ਕਿ ਇੰਨਾ ਇਨੋਸੈਂਟ ਮੁੰਡਾ, ਮੈਂ ਬੰਦਾ ਇਹਨੂੰ ਮੈਂ ਜਾਣਦਾ। ਮੁੰਡੇ ਨੇ ਕੁਛ ਨਹੀਂ ਸੋਚਿਆ, ਇਹਨੂੰ ਮਾੜਾ ਨਹੀਂ ਕਿਹਾ, ਚੁੱਪ ਚਪੀਤੇ ਨੇ 5 ਕਿ 7 ਮਿੰਟਾਂ ਬਾਅਦ ਦੁਕਾਨ ਬੰਦ ਕੀਤੀ ਤੇ ਸਿੱਧੀ ਸਕੂਟਰੀ ਨਹਿਰੇ ਪਾ ਕੇ ਮਰ ਗਿਆ ਛਾਲ ਮਾਰ ਕੇ। ਉੱਥੇ ਬਹਿ ਕੇ ਵੀਡੀਓ ਬਣਾ ਕੇ ਉਹਨੇ ਭੇਜੀਆਂ ਸਾਰਿਆਂ ਨੂੰ, ਜਿੰਨੇ ਜਿਹਨੂੰ ਟੱਬਰ ਨੇ ਪਿੱਛੇ ਫੋਨ ਕੀਤੇ ਆ, ਫੋਨ ਸਵਿਚ ਆਫ ਆਉਣ ਡਿਆ, ਛਾਲ ਮਾਰਤੀ, ਉਸ ਤੋਂ ਬਾਅਦ ਨਹੀਂ ਸਾਨੂੰ ਲੱਭਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਕਰਦੇ ਜਿੱਦਾਂ ਸਾਡਾ ਬੰਦਾ ਉਹਨੇ ਮਾਰਿਆ, ਓਦਾਂ ਉਹਨੂੰ ਜਾਂ ਤੇ ਉਹਨੂੰ ਫਾਂਸੀ ਦਿਓ ਜਾਂ ਉਹਨੂੰ ਉੱਥੇ ਨਹਿਰ ਤੇ ਜਿੱਥੇ ਮੇਰਾ ਵੀਰ ਡੁੱਬਿਆ ਉੱਥੇ ਥਾਂ ਤੇ ਉਹਨੂੰ ਡੋਬ ਕੇ ਮਾਰੋ ਉਹਨੂੰ।
ਮਾਰੋ, ਇਹ ਤੇ ਬੁੱਢਾ ਇਹਦਾ ਜਿੱਦਾਂ ਦਾ ਮੇਰਾ ਮੁੰਡਾ।
ਐਦਾਂ ਤਾਂ ਉਹਦਾ ਮੂੰਹ ਪੈ ਜਾਊਗਾ। ਮੇਰੇ ਵੀਰ ਨੂੰ ਦੁਕਾਨ ਦੇ ਵਿੱਚ ਕਹਿੰਦਾ, ਮੇਰੇ ਤੇ ਸੱਤ ਕੇਸ ਚੱਲਣ ਡੇ, ਜੇ ਤੇਰਾ ਪੈ ਜੂ ਤੇ ਕੀ ਚੱਲ ਜੂ। ਤੇ ਉਹਨੇ ਵੀਡੀਓ 'ਚ ਬੋਲ ਕੇ ਕਿਹਾ ਅੱਗੋਂ, ਕਹਿੰਦਾ ਕੋਈ ਨਹੀਂ ਫਿਰ ਲੈ, ਮੇਰਾ ਕੇਸ ਵੀ ਤੇਰੇ ਤੇ ਪਿਆ ਈ ਓ। ਸਾਡਾ ਮੁੰਡਾ ਬੇਵਕੂਫੀ ਕਰ ਗਿਆ, ਕੇਸ ਪਾਉਣ ਦੀ ਥਾਂ ਤੇ ਮਰ ਗਿਆ, ਉਹਦੀ ਜਗ੍ਹਾ ਉਹਨੂੰ ਮਾਰ ਕੇ ਮਰਦਾ, ਉਹਨੂੰ ਠੰਡ ਪੈਂਦੀ। ਸਾਡੇ ਨਾਲ ਬਹੁਤ ਧੋਖਾ ਹੋਇਆ ਵਾ, ਧੋਖਾ। ਉਸ ਸਿਰੇ ਦਾ ਗੰਦਾ ਬੰਦਾ ਉਹਨੂੰ।
ਹੀਰਾ ਸਿੰਘ।
ਤੇ ਕੀ ਰਿਲੇਸ਼ਨ ਸੀਗਾ ਤੁਹਾਡਾ ਇਸ ਬੱਚੇ ਦਾ?
ਰਿਲੇਸ਼ਨ ਮੇਰਾ, ਮੈਂ ਚਾਚਾ ਇਹਦਾ ਮੁੰਡੇ
ਚਾਚੇ ਦਾ। ਕੀ ਨਾਮ ਸੀਗਾ ਬੱਚੇ ਦਾ?
ਆਪਣੇ ਰਣਬੀਰ ਸਿੰਘ।
ਰਣਦੀਪ ਸਿੰਘ।
ਹਾਂ।
ਤੇ ਕੀ ਘਟਨਾ ਵਾਪਰੀ ਹੈ ਜੀ?
ਘਟਨਾ ਇਹ ਵਾਪਰੀ ਜੀ, ਮੁੰਡਾ ਆਪਣੀ ਦੁਕਾਨ ਤੇ ਕੰਮ ਕਰਦਾ ਹੈ। ਇਹਦੀ ਆਪਣੇ ਜੈਕ ਡੁੱਕ ਲਾਉਣ ਦੀ ਆਪਣੇ ਇਲੈਕਟ੍ਰੀਸ਼ੀਅਨ ਦੁਕਾਨ ਆ, ਉੱਥੇ ਕੰਮ ਕਰਦਾ ਹੈ ਤੇ ਨਿਸ਼ਾਨ ਸਿੰਘ ਦੀ ਦੁਕਾਨ ਰੋਡ ਦੇ ਦੂਜੇ ਪਾਸੇ ਆ, 60 ਫੁੱਟ। ਇਹ ਨਿਸ਼ਾਨ ਸਿੰਘ ਨੇ ਆ ਕੇ ਜਾਤੀ ਵਾਸਤੇ ਗਾਲਾਂ ਕੱਢੀਆਂ ਇਹਨੂੰ। 5 ਮਿੰਟ ਗਾਲਾਂ ਕੱਢਦਾ ਰਹਿੰਦਾ, ਮੁੰਡੇ ਬਾਂਹ ਮਰੋੜ ਕੇ ਇਹਦੇ ਚਪੇੜਾਂ ਚਪੂੜਾਂ ਹੀ ਮਾਰੀਆਂ। ਇਹ ਮੁੰਡੇ ਨੇ ਗੱਲ ਆਪਣੇ ਦਿਲ ਤੇ ਲਾ ਲਈ, ਘਰ ਇਹਨੇ ਦੱਸਿਆ ਨਹੀਂ, ਸਿੱਧਾ ਨਹਿਰੇ ਚਲ ਗਿਆ। ਨਹਿਰ 'ਚ ਇਹਨੇ ਛਾਲ ਮਾਰੀ। ਉਸ ਤੋਂ ਬਾਅਦ ਪਰਚਾ ਵੀ ਹੋਇਆ ਤੇ ਅਜੇ ਤੱਕ ਬੰਦਾ ਕੋਈ ਅਰੈਸਟ ਨਹੀਂ ਹੋਇਆ। ਪਾੜੇ ਦੀ ਰਿਸ਼ਤੇਦਾਰੀ ਆ, ਕੁੜਮਾ ਕੋਈ ਇਹੋ ਜਿਹੀ ਕੁੜੀ ਲੜਕੀ ਵਿਆਹੀ ਅਸੀਂ ਨਿਸ਼ਾਨ ਸਿੰਘ ਦੀ। ਤੇ ਉਹ ਦਬਾਅ ਕਰਕੇ ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ।
ਇਹ ਕੀ ਮੰਗ ਕੀ ਹੈ ਸਰਕਾਰ ਤੋਂ? ਅੱਜ ਧਰਨਾ ਕਿਉਂ ਲਾਇਆ?
ਮੰਗ ਹਾਂਜੀ।
ਧਰਨਾ ਕਿਉਂ ਲਾਇਆ ਮੰਗ?
ਧਰਨਾ ਇਹ ਕਰਕੇ ਲਾਇਆ ਵੀ ਉਹ ਬੰਦਾ ਅਰੈਸਟ ਹੋਣਾ ਚਾਹੀਦਾ ਜਿਹਨੇ ਜਾਤੀਵਾਦ ਤੇ ਬੰਦੇ ਨੂੰ ਗਾਲਾਂ ਕੱਢੀਆਂ ਬੱਚੇ ਨੂੰ। ਬੱਚਾ ਗੱਲ ਆ ਗਿਆ ਦਿਲ ਤੇ, ਘਰ ਦੱਸਿਆ ਨਹੀਂ, ਸਿੱਧਾ ਨਹਿਰੇ ਜਾ ਕੇ ਸਾਰ ਮਾਰਦੀ।
ਧਮਕੀ ਦਿੱਤੀ ਗਈ ਹੈ ਬੱਚੇ ਨੂੰ ਵੀ।
ਧਮਕੀ ਤੇ ਵੀਡੀਓ ਬਣਾਈ ਉਹਨੇ ਪੂਰੀ।
ਬੋਲਿਆ ਗਿਆ ਕਿ ਚਾਰ ਪੰਜ ਕੇਸ ਚੱਲਦੇ, ਹੋਰ ਵੀ ਪੈ ਜਾਊਗਾ, ਕੋਈ ਚੱਕਰ ਨਹੀਂ।
ਹਾਂ।
ਨਿਸ਼ਾਨ
ਹਾਂ
ਕਹਿੰਦਾ ਮੇਰੇ ਤੇ ਅੱਗੇ ਪਰਚੇ ਜੇ ਹੋਰ ਇੱਕ ਹੋ ਜੂ ਤੇ ਫਿਰ ਕੀ ਹੋਣਾ?
ਨਿਸ਼ਾਨ ਵੱਲੋਂ ਬੋਲੀ ਗਈ ਇਹ ਗੱਲ।
ਹਾਂ ਹਾਂ, ਉਹਨੇ ਨਿਸ਼ਾਨ ਸਿੰਘ ਨੇ ਇਹਨੂੰ ਧਮਕੀ ਦਿੱਤੀ ਨਾ ਤੇ ਮੇਰੇ ਤੇ ਅੱਗੇ ਵੀ ਦੋ ਤਿੰਨ ਕੇਸ ਆ, ਇੱਕ ਹੋਰ ਪੈ ਜਾਊਗਾ। ਇਹ ਬੱਚਾ ਨਿਆਣਾ, ਇਹਨੇ ਗੱਲ ਲਾ ਲਈ ਦਿਲ ਤੇ।
ਕਦੋਂ ਤੱਕ ਧਰਨਾ ਚੱਲਦਾ ਰਹੇਗਾ?
ਹਾਂ, ਉਹ ਸਿੱਧਾ ਘਰ ਗਿਆ ਨਹੀਂ, ਸਿੱਧਾ ਨਹਿਰੇ ਜਾ ਕੇ ਆਤਮ ਹੱਤਿਆ ਕਰ ਲਈ।
ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਨਹੀਂ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।